ਦੱਸ ਦੇ ਤੂੰ।
ਚਾਰ ਲੱਖ ਰੁਪਇਆ ਮੰਗਿਆ।
ਚਾਰ ਲੱਖ।
ਹਾਂ,
ਬੋਲ ਚਾਹੀਦਾ।
ਅੱਠ ਦੰਦੇ ਹੋਇਆ ਵੀਰੇ, ਡੇਢ ਡੇਢ ਕੁ ਮਹੀਨਾ ਹੀ ਹੋਇਆ ਹਲੇ।
ਅਮਰੀਕ ਮਾੜੇ ਦੰਦ ਪੱਟੀ ਮਾੜੇ
ਪੱਟ ਦਾ ਖੜਾ ਤੇਰੇ ਸਾਹਮਣੇ ਲੈ ਜੂ, ਆਪਾਂ ਕਿਹੜਾ ਕੋਈ ਯਾਰ ਧੱਕਾ ਆਪਣਾ
ਆ ਫੜਾ, ਹੱਥ ਹੱਥ ਕਰ ਓਏ, ਹੱਥ ਕਰ ਉਰੇ ਫੜਾ। ਮੈਂ ਕਿਹਾ ਯਾਰ ਤੂੰ ਤਾਂ ਉਹੀ ਗੱਲਾਂ ਕਰੀ ਨਾ।
ਹੱਥੇ ਆ ਕੋਈ ਨਾ।
ਆ ਫੜ, ਆ ਫੜ, ਪੂਰੇ ਲੱਖ ਦਾ ਬਾਈ ਨੇ ਕਹਿੰਦਾ। ਫਿਰ ਰੱਖ ਲੈ, ਰੱਖ ਲੈ, ਰੱਖ ਲੈ, ਉਹ ਰੱਖ ਲੈ।
ਉਹ ਵੀਰੇ ਕਿੱਥੇ ਕਿੱਥੇ, ਵਾਹ ਵੀ ਵਾਹ।
ਕਿੱਥੇ ਕੀ ਕਿੱਥੇ ਬਕ ਇੱਥੇ ਹੀ ਆ, ਮੁੱਲਾਪੁਰ ਮੰਡੀ 'ਚ ਹੀ ਆ।
ਨਹੀਂ ਨਹੀਂ ਨਹੀਂ, ਬੱਕਰਾ ਦੱਸਿਆ ਵੀਰੇ ਮੈਂ।
ਇੱਕ ਲੱਖ ਰੁਪਏ ਲਾਤਾ, ਹੁਣ ਹੋਰ ਦੱਸ ਕੀ ਕਰਦੀ ਆ?
ਇੱਕ ਲੱਖ ਦਸ ਹਜ਼ਾਰ ਦਾ ਪਾ ਦੇ।
ਕਿੱਥੇ ਵੀਰੇ ਪਾ ਦਾਂਗੇ
ਉਰੇ ਆ ਜਾ,
ਲੱਖ ਦਸ ਦਾ ਪਾਏਗਾ, ਇੱਕ ਲੱਖ ਪੰਦਰਾਂ ਦਾ ਪਾਏਗਾ, ਇੱਕ ਵੀਹ ਦਾ ਪਾਏਗਾ?
ਕਿ ਨਹੀਂ?
ਚੱਲ ਯਾਰ ਚੱਲੀ ਬਸ। ਇਹ ਤਾਂ ਗਣਾਉਣੇ ਹੀ ਆ ਪੈਸੇ, ਦੇਖਾ ਜੀ ਭਗਾਈ ਵਾਲੇ ਤਾਂ ਬੰਦੇ ਹੈ ਨਹੀਂ।
ਸਹੀ ਗੱਲ ਆ, ਇਹ ਗੱਲ ਸਹੀ ਆ।
ਇੱਕ, ਦੋ, ਨੌ, ਦਸ, ਫੜ ਲਾ ਬਸ।
ਮੈਂ
ਅੱਛਾ ਵਿਚਾਰ ਵੀ ਕਰਾਂ ਜੀ ਮੈਂ ਤੈਨੂੰ। ਪਰਚੀ ਫੜਾ, ਪਰਚੀ, ਪਰਚੀ।
ਲਿਖਾਈ ਕਰ।
ਕੀ ਗੱਲ ਹੋ ਗਈ ਬਾਪੂ?
ਐਨੇ ਕੁ ਤਾਂ ਐਂ ਮੈਂ ਕਰ ਦਿੰਦਾ ਇਹਦੇ ਤੋਂ ਦੀ।
ਲੈ ਬਾਹਰ ਕੇ ਫੜਾ ਮੈਨੂੰ ਇਹਦੇ ਤੋਂ।
ਲੈ ਫੜਾਈ ਦਾ ਜਾਨਾ
ਤੇ ਬਹਿ ਜਾਓ ਜੀ, ਲਓ ਲਓ ਜੀ, ਲਓ ਜੀ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਲਓ ਜੀ, ਬਹਿ ਜਾਓ, ਬੈਠੋ ਜੀ।
ਬਹਿ ਜਾ, ਬਹਿ ਜਾ, ਬਹਿ ਜਾ। ਉਹਦੇ ਨਾਲ ਸੌਦਾ ਕਰ ਲੈ ਬਹਿ ਕੇ।
ਕੋਈ ਨਾ, ਤੁਸੀਂ ਬੈਠੋ ਨਾ,
ਮੈਂ ਨਹੀਂ, ਤੂੰ ਉੱਥੇ ਉਹਦੇ ਕੋਲ ਬਹਿ ਜਾ, ਬਹਿ ਜਾ।
ਉਹ ਉਹਦਾ ਤਰਸੇਮ ਦਾ ਤਾਂ ਡਿਊਟੀ ਆ।
ਤਾਂ ਊਂ ਹੀ ਖੜ ਗਿਆ ਪਤੰਦਰਾ।
ਹਾਂਜੀ ਬੋਲੋ, ਕਿੰਨੇ ਪੈਸੇ ਦਈਏ?
ਬਹਿ ਜਾ, ਚੱਲ ਮੈਂ ਤੇਰੇ ਕੋਲ ਬਹਿ ਜਾ। ਇਧਰ ਪੈਸੇ ਤੂੰ ਹੀ ਬੋਲੇਗਾ।
ਆ ਜਾਓ। ਕੋਈ ਗੱਲ ਨਹੀਂ, ਆਪਣੀ ਨਾ ਟੈਨਸ਼ਨ।
ਬੋਲ ਦੇ, ਬੋਲ ਦੇ।
ਦੱਸਤਾ ਮੁੰਡੇ ਨੇ
ਕਿਹੜੇ ਨੇ
ਦੋ ਦੰਦ ਹੋ ਗਈ ਯਾਰ ਅਮਰੀਕ ਯਾਰ।
ਆਹ ਇਹਦਾ ਦੋ ਦੰਦ ਆ,
ਚਲੋ ਚਲੋ ਬੋਲੋ।
ਪੈਸੇ ਦੱਸੋ।
ਹਾਂਜੀ,
ਦੱਸਤਾ ਉਹਨੇ ਅਠਾਰਾਂ ਹਜ਼ਾਰ ਜੀ।
ਅੱਛਾ,
ਕਿਹਨੇ ਕਿਹਨੇ ਕਿਹਾ ਅਠਾਰਾਂ ਹਜ਼ਾਰ? ਮੈਨੂੰ ਬੰਦਾ ਮਿਲਾਓ ਸਹੀ, ਕਿਹੜਾ ਬੰਦਾ ਅਠਾਰਾਂ ਹਜ਼ਾਰ ਕਹੀ ਜਾਂਦਾ? ਅੱਛਾ ਅੱਛਾ, ਠੀਕ ਹੈ ਠੀਕ ਹੈ, ਇਹ ਤਾਂ ਬੰਦਾ ਪਛਾਣਿਆ ਹੋਇਆ।
ਉਹ ਲੋਕ ਦਾ ਆਉਂਦਾ ਪਤੰਦਰਾ।
ਆ ਫੜ, ਇਹ ਤਾਂ ਗਣਾਉਣੇ ਹੀ ਆ ਪੈਸੇ, ਦੇਖਾ ਜੀ ਭਗਾਈ ਵਾਲੇ ਤਾਂ ਬੰਦੇ ਹੈ ਨਹੀਂ।
ਸਹੀ ਗੱਲ ਆ, ਇਹ ਗੱਲ ਸਹੀ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫੜ ਲਾ ਬਸ।
ਮੈਂ ਆ ਲਿਆਂਦੀ ਉਹ ਘੂਰ ਬੱਕਰੀਆਂ ਉਹਦੇ ਨਾਲ
ਅੱਛਾ ਵਿਚਾਰ ਵੀ ਕਰਾਂ ਜੀ ਮੈਂ ਤੈਨੂੰ। ਪਰਚੀ ਫੜਾ, ਪਰਚੀ, ਪਰਚੀ।
ਲਿਖਾਈ ਕਰ।
ਕੀ ਗੱਲ ਹੋ ਗਈ ਬਾਪੂ?
ਐਨੇ ਕੁ ਤਾਂ ਐਂ ਮੈਂ ਕਰ ਦਿੰਦਾ ਇਹਦੇ ਤੋਂ ਦੀ।
ਲੈ ਬਾਹਰ ਕੇ ਫੜਾ ਮੈਨੂੰ ਇਹਦੇ ਤੋਂ।
ਲੈ ਫੜਾਈ ਦਾ ਜਾਨਾ, ਆ ਫੜਾਈ ਦਾ ਜਾਨਾ ਹੁਣ।
ਉਹ ਮੇਰੇ ਵਾਲੇ ਮੇਰੇ ਪੈਸੇ ਮੈਨੂੰ ਮੁੜੀ ਜਾਣਾ, ਦੱਸ ਲੈ।
ਆ ਦੇ ਤਾਂ ਦਿੱਤੇ ਵਾਰ ਕੇ।
ਉਹ ਕਿਵੇਂ ਸੈੱਟ?
ਵੀਡੀਓ ਬਣਦੀ ਆ, ਬਣਾ ਲੈਣ ਵੀਡੀਓ, ਵੀਰ ਨੂੰ ਬਣਾ ਲੈਣ ਦੋ।
ਉਹ ਕੁਛ ਕਰੋਗੇ ਬਾਈ? ਹੈਲੋ, ਓਏ ਹੈਲੋ ਯਾਰ, ਸੌਦਾ ਤਾਂ ਕਰ ਲੈਂਦੇ ਯਾਰ ਸਾਨੂੰ।
ਇੱਕ ਮਿੰਟ, ਸਾਡਾ ਹੀ ਆ।
ਓਏ ਆਪਣਾ ਹੀ ਆ ਬੰਦਾ।
ਅੱਛਾ ਉਹ ਬੰਦਾ, ਹਾਂ ਠੀਕ ਆ, ਉਹ ਹੁਣ ਮੈਨੂੰ ਪਛਾਣ ਚ ਆਇਆ। ਹੋਰ ਕਿਵੇਂ ਸੈੱਟ? ਹਾਂ, ਵੱਡਾ ਬੱਕਰਾ ਕਿਹੜਾ? ਓਏ ਉਹਦੇ ਕਿੰਨੇ ਪੈਸੇ ਬਈ?
ਜਾ, ਹੋ ਜਾ ਨੇੜੇ ਹੋ ਜਾ।
ਬਾ ਕੋਈ ਨਾ, ਨੇੜੇ ਆ।
ਹਾਂ ਬੋਲਾ, ਫੜ ਪੈਸੇ ਪਾ ਜੇਬ ਚ ਪਾ ਲਾ ਬਸ ਹੁਣ।
ਨਹੀਂ
ਉਹ ਫੜ ਲਾ, ਹੱਦ ਹੋ ਗਈ ਯਾਰ, ਤੂੰ ਬੰਦਾ ਕਿਹ ਜਾਂ ਫੜ।
ਮੈਂ ਕਿਹਾ ਨਹੀਂ ਨਹੀਂ
ਅਮਰੀਕਾ ਇੱਧਰ ਆ, ਕੀ ਪਤਾ ਤੇਥੋਂ ਫੜ ਲੈ।
ਕੀ ਦੱਸਿਆ ਤੈਨੂੰ?
ਉਹ ਬੜੂੰਦੀ ਵਾਲਾ ਕੀ ਗੱਲ ਆ? ਤੂੰ ਕੀ ਫੂਕ ਮਾਰੀ? ਇਮਾਨਦਾਰੀ ਨਾਲ ਦੱਸ ਵੀ ਕਿਹੜਾ ਰਹੀ, ਵੱਧ ਪੈਸੇ ਦੇਣਗੇ ਤੈਨੂੰ। ਅੱਛਾ ਅੱਛਾ,
ਇਹਨੂੰ ਭਾ ਲੱਗਾ ਮੈਂ ਭਾਣਾ ਦੇ ਦੇ ਬੰਦਾ ਮੂੰਹ ਮੱਥੇ ਲਾ।
ਚਲੋ ਤੇਰੀ ਮਰਜ਼ੀ ਆ, ਪੌਣੀ ਪਾ ਦੇ, ਦਸ ਹਜ਼ਾਰ ਰੁਪਇਆ ਲਾਤਾ
ਨਹੀਂ ਜੀ, ਪੱਕਾ ਤੂੰ ਲਾ ਪਹਿਲਾਂ, ਫਿਰ ਦੱਸੂ ਤੈਨੂੰ ਪੱਕਾ।
ਬਸ, ਲਾਤਾ ਲਾਤਾ ਮੁੱਲ ਯਾਰ।
ਪੱਕਾ ਨਹੀਂ ਨਾ ਲਾਇਆ, ਪਹਿਲਾਂ ਤੂੰ ਲਾ ਪੱਕਾ।
ਅੱਠ ਨੌ ਹਜ਼ਾਰ ਰੁਪਇਆ ਲਾਉਂਦੇ ਗਲਤ ਹੋ ਜਾਣਾ ਇਹ ਕੰਮ। ਦਸ ਹਜ਼ਾਰ ਪੂਰੀ ਕਾਪੀ।
ਮੁੜੀ ਉਧਰ ਨੂੰ।
ਨੱਬੇ ਹਜ਼ਾਰ ਰੁਪਇਆ ਘੱਟ ਲੱਖ ਰੁਪਇਆ ਲਾਤਾ ਮੈਂ।
ਹਾਂ।
ਹਾਂ ਹੈਂ, ਆ ਫੜਾ, ਮੈਂ ਕਹਿ ਦਿੰਨਾ ਵਾ ਫੜਾ। ਨੱਬੇ ਹਜ਼ਾਰ ਘੱਟ ਲੱਖ ਰੁਪਇਆ ਚੱਕ। ਨੱਬੇ ਹਜ਼ਾਰ ਰੁਪਇਆ ਘੱਟ ਲੱਖ ਰੁਪਇਆ ਲਾਤਾ ਮੈਂ ਤੇਰੇ। ਦੇਖ ਲੈ ਤੂੰ ਸਾਹ ਫੜ ਪੈਸੇ, ਫੜ ਫੜ।
ਹਾਂ ਹਾਂ, ਨਹੀਂ ਨਹੀਂ।
ਹਜੇ ਵੀ ਨਹੀਂ ਫੜਦਾ, ਦੱਸ ਹੁਣ ਬੰਦਾ ਕੀ ਕਰੀਏ?
ਪੱਕਾ ਮੁੱਲ ਲਾ ਕੇ ਲੈ ਜਾ।
ਯਾਰ ਹੁਣ ਮੈਨੂੰ ਸਾਰੇ
ਅਠਾਰਾਂ ਨੂੰ।
ਚੱਲ ਆ ਬੱਕਰੇ ਦਾ ਕਰ,
ਕਿਹੜੇ ਦਾ?
ਆ ਬੱਕਰੇ ਦਾ ਲੈ ਵੀਰੇ, ਬੱਕਰਾ ਬਾਹਰ ਕੱਢ ਕੇ ਲਿਆ,
ਕਹਾਈ ਜਾਂਦਾ ਮੇਰਾ ਨਵਾਬ ਗੱਜ ਕੀ ਹੈ।
ਨਾਲ ਪੱਠ ਫੜ। ਅਮਰੀਕ
ਦੇਖ ਲੈ ਵੀਰੇ, ਦੇਖ ਲੈ।
ਕੱਢੀ
ਬਾਹਰੇ ਤਾਂ ਕੋਈ ਗੱਲ ਨਹੀਂ, ਬਾਹਰੇ ਖੜਨਾ ਨਹੀਂ ਹੈਗਾ ਦੁਬਾਰਾ ਤੋਂ ਯਾਰ।
ਬੜਾ ਗੇੜਾ ਆ ਕਢਾ, ਵੀਡੀਓ ਦਿਖਾ ਦੋ ਇਹਨਾਂ ਨੂੰ।
भेज देंगे, भेज देंगे। महाराष्ट्र जाएगा, महाराष्ट्र भाई साहब, महाराष्ट्र जाएगा। प्लेन से, प्लेन से नहीं सच, गाड़ी से जाएगा। बोला प्लेन से तो बंदा जाएगा, बकरा नहीं जाएगा।
बकरा दूर से बड़ा पूरा बड़ा लगता है।
हाँ, ਹਾਈ ਫਾਈ ਲੈਤਾ ਤੈਨੂੰ, ਮਿਲਣਾ ਨਹੀਂ ਸੀ।
ਹਾਂ,
ਅੱਛਾ ਦੇਖ ਵੀਰੇ, ਗੱਲ ਸੁਣ ਲੈ, ਜੇ ਤਾਂ ਕਰਨੀ ਹੈ ਭਕਾਈ ਫਿਰ ਤਾਂ ਮੁੱਲ ਕਰੀ ਨਾ।
ਵੀਰੇ ਮੁੱਲ ਲਾਵੇਂਗਾ ਤਾਂ ਵਾ, ਕੋਈ ਗੱਲ ਨਹੀਂ, ਆਪਾਂ ਤਾਂ ਤੈਨੂੰ ਦੱਸਿਆ ਹੋਇਆ ਉੱਥੇ ਮੁੱਲ।
ਹਾਂ, ਕੀ ਮੁੱਲ ਤੂੰ ਕਹੋ ਸਮਝ।
ਪਰ ਰਾਜੂ ਯਾਰ ਤੂੰ ਆਏ ਤੀ।
ਉਹ ਯਾਰ ਹੱਦ ਹੋ ਗਈ।
ਕੀ ਮੁੱਲ ਕਰਿਆਗਾ ਦੱਸ ਦੇ ਤੂੰ।
ਚਾਰ ਲੱਖ ਰੁਪਇਆ ਮੰਗਿਆ।
ਚਾਰ ਲੱਖ।
ਹਾਂ,
ਬੋਲ ਚਾਹੀਦਾ।
ਅੱਠ ਦੰਦੇ ਹੋਇਆ ਵੀਰੇ, ਡੇਢ ਡੇਢ ਕੁ ਮਹੀਨਾ ਹੀ ਹੋਇਆ ਲੈ।
ਅਮਰੀਕ ਮਾੜਾ ਦੰਦ ਪੱਟੀ ਮਾੜੇ,
ਪੱਟ ਦਾ ਖੜਾ ਤੇਰੇ ਸਾਹਮਣੇ, ਆਪਾਂ ਨੂੰ ਕਿਹੜਾ ਕੋਈ ਲੁਕੋਇਆ ਹੋਇਆ ਯਾਰ।
ਪੱਟੀ ਮਾੜਾ ਅਮਰੀਕਾ ਦੇਖਿਆ?
ਪੱਟਿਆ ਦੇਖਿਆ
ਇਹ ਕਹਿੰਦਾ ਛੇ ਦੰਦ ਸੀਗਾ, ਹੁਣੇ ਹੀ ਹੋਇਆ ਕਹਿੰਦਾ।
ਡੇਢ ਮਹੀਨਾ ਹੋਇਆ ਵੀਰੇ ਯਾਰ, ਆਪਾਂ ਨੂੰ ਕਿਤੇ ਕੋਈ ਉਹ ਨਹੀਂ ਹੈਗੀ ਵੀ ਆਪਾਂ ਨੂੰ ਵੇਚਣਾ ਇਹਨੂੰ ਵੀ ਇਹਨਾਂ ਵਿਚਾਰੇ ਨੂੰ। ਇਹਦਾ ਬਸ ਇੱਕ ਬਾਈ ਨੇ ਪੁੱਛਿਆ, ਆਪਾਂ ਨੇ ਕਹਿਤਾ।
ਆ ਫੜ ਅਮਰੀਕ, ਫੜਾ ਪੈਸੇ।
ਕਿੰਨਾ ਲਾਇਆ ਰਿਆ?
ਮੁੱਲ ਇੱਕ ਹੀ ਕਰੂੰਗਾ ਮੈਂ, ਸੱਤਰ ਹਜ਼ਾਰ ਰੁਪਏ ਦਾ ਬੱਕਰਾ ਆਉਂਦੇ।
ਮੈਂ ਕਹਿੰਦਾ ਕੁਛ ਕਰ ਆਪਾਂ ਨੂੰ ਕੁਛ, ਕੋਈ ਗੱਲ ਨਹੀਂ ਵੀਰੇ, ਇਹਦੇ ਵਿੱਚ ਗੁੱਸਾ ਗੱਲਾਂ ਭਾਵੇਂ ਵੀਹ ਰੁਪਏ ਲਾ, ਕੋਈ ਚੱਕਰ ਨਹੀਂ।
ਕਿਹਨੇ ਲਾਇਆ? ਕਿਹਨੇ ਲਾਇਆ? ਕਿਹਨੇ ਲਾਇਆ ਮੁੱਲ? ਮੁੱਲ ਤਾਂ ਕਿਹਨੇ ਲਾਇਆ?
ਕਿਸੇ ਨੇ ਨੀ ਲਾਇਆ ਵੀਰੇ।
ਆਹੋ, ਇਹ ਕਹਿੰਦਾ ਮੁੱਲ ਲੱਗਾ ਹੈ ਕਹਿੰਦਾ।
ਨਾ ਨਾ ਵੀਰੇ, ਉਹੀ ਆਪਾਂ ਤੈਨੂੰ ਕਹੀਏ ਮੁੱਲ ਲੈ, ਆਪਾਂ ਫੜਾ ਮਰੀ ਜਾ, ਉਹਦਾ ਚੰਗੇ ਨਹੀਂ ਲੱਗਦਾ ਹੈਗਾ।
ਤੂੰ ਤਾਂ ਲਾ ਗਿਆ।
ਉਹ ਦੇਖ ਲੈ ਵੀਰੇ, ਸੱਤਰ ਹਜ਼ਾਰ ਰੁਪਇਆ ਲਾਤਾ,
ਮੈਂ ਕਹਿਣਾ ਵੀਰੇ ਪੂਰਾ ਹੀ ਲਾਤਾ, ਕੋਈ ਚੱਕਰ ਨਹੀਂ।
ਤੀਹ ਹਜ਼ਾਰ ਰੁਪਇਆ ਘੱਟ ਲੱਖ ਲਾਤਾ ਮੈਂ।
ਬਹੁਤ ਵਧੀਆ ਵੀਰੇ, ਬਹੁਤ। ਇਹਦਾ ਸ਼ੌਕ ਦਾ ਮੁੱਲ ਨਹੀਂ ਹੈਗਾ, ਇੰਨੇ ਦਾ ਤਾਂ ਖਵਾਤਾ ਆਪਾਂ ਨੇ ਇਹਨੂੰ।
ਉਹ ਕੋਈ ਬੋਲੂਗਾ ਮੈਨੂੰ ਇੱਥੇ, ਅਗਲੇ ਨੇ ਕਹਿਣਾ ਆਪਾਂ ਸੱਤਰ ਦਾ ਬੱਕਰੇ ਖਰੀਦੀ ਜਾਂਦਾ ਹੈ।
ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਯਾਰ ਕੋਈ ਉਹ ਆ ਵੀਰੇ।
ਵੀਰੇ ਯਾਰ ਪੂਰੇ ਲੱਖ ਦਾ ਪਾ ਦੇ,
ਇਹਦਾ ਦਿਲ ਕਹਿੰਦਾ ਆਪਾਂ ਨੂੰ ਕੋਈ ਆਈ ਨਹੀਂ,
ਹੈ
ਪੂਰੇ ਲੱਖ ਦਾ।
ਇਹਦਾ ਦਿਲ ਕਰੂ ਲੈ ਜੂ, ਆਪਾਂ ਕਿਹੜਾ ਕੋਈ ਯਾਰ ਧੱਕਾ ਆਪਣਾ
ਆ ਫੜਾ, ਹੱਥ ਹੱਥ ਕਰ ਓਏ, ਹੱਥ ਕਰ ਉਰੇ ਫੜਾ। ਮੈਂ ਕਿਹਾ ਯਾਰ ਤੂੰ ਤਾਂ ਉਹੀ ਗੱਲਾਂ ਕਰੀ ਨਾ।
ਹੱਥੇ ਆ ਕੋਈ ਨਾ।
ਆ ਫੜ, ਆ ਫੜ, ਪੂਰੇ ਲੱਖ ਦਾ ਬਾਈ ਨੇ ਕਹਿੰਦਾ। ਫਿਰ ਰੱਖ ਲੈ, ਰੱਖ ਲੈ, ਰੱਖ ਲੈ, ਉਹ ਰੱਖ ਲੈ।
ਉਹ ਵੀਰੇ ਕਿੱਥੇ ਕਿੱਥੇ, ਵਾਹ ਵੀ ਵਾਹ।
ਕਿੱਥੇ ਕੀ ਕਿੱਥੇ ਬਕ ਇੱਥੇ ਹੀ ਆ, MULLANPUR MANDI 'ਚ ਹੀ ਆ, ਹੋਰ ਕਿੱਥੇ ਆ?
ਨਹੀਂ ਨਹੀਂ ਨਹੀਂ, ਲੱਖ ਵਾਲਾ ਬਹੁਤ ਆ।
ਹੁਣ ਤਾਂ ਸਹੀ ਮੁੱਲ ਆਇਆ ਯਾਰ ਬਾਈ।
ਲੱਖ ਦਾ ਸਹੀ ਲਾਤਾ ਯਾਰ।
ਸਹੀ ਲੱਗਦਾ, ਕੋਈ ਗੱਲ ਨਹੀਂ ਵੀਰੇ, ਤਰਸੇਮ ਲੱਖ ਦਾ ਖਵਾਤਾ ਇਹਨੇ ਵੀਰੇ, ਖਵਾਤਾ ਆਪਾਂ ਨੇ ਬਹੁਤ ਕੁਛ ਖਵਾਤਾ, ਪੁੱਛੇ ਨਾ ਤਾਂ ਮੈਂ
ਅੱਛਾ, ਲੱਖ ਖਵਾਤਾ ਤੂੰ ਕਹਿੰਦਾ? ਅੱਛਾ, ਕੀ ਕੀ ਖਵਾਤਾ ਹੋਊਗਾ? ਸਹੀ ਗੱਲ ਆ, ਜੰਡਾਂ ਦੀ ਪੱਤੀ ਪਾਈ ਖੜਾ ਮੁੰਡਾ।
ਲੌਂਗ ਬੱਤੀ
ਮੈਂ ਕਹਿੰਦਾ ਅਸੀਂ ਆਪਣਾ ਟੱਬਰ ਨਹੀਂ ਖਾਂਦਾ, ਕਹਿੰਦਾ ਇਹ ਖਾਂਦਾ।
ਬਾਈ ਰੁਪਏ ਕਿਲੋ ਵਾਲੀ ਲੌਂਗ ਬੱਤੀ
ਅੱਛਾ,
ਮਾਲ 'ਚ ਖੜਿਆ, ਝੂਠ ਬੋਲਦਾ ਹੋਵਾਂ
ਪਾਈ ਆ। ਹਾਂ
ਠੀਕ ਹੈ,
ਆਪਾਂ ਫੜਾ ਨਹੀਂ ਮਾਰਦੇ ਅਗਲੇ ਵਾਲੇ ਬੱਕਰੀਆਂ ਮਿਲ ਵੀ ਅੱਠ ਦਸ ਨੇ।
ਠੀਕ ਹੈ,
ਇਹ ਸ਼ੌਂਕ ਨੂੰ ਇਹ ਰੱਖਿਆ ਹੋਇਆ।
ਅੱਛਾ ਅਮਰੀਕਾ ਅੱਠ ਦਾ ਕਰ,
ਓਕੇ,
ਅੱਜ ਸਾਰੀਆਂ ਵੀ ਵਿਕ ਜਾਣ ਤਾਂ ਵੀ ਨਹੀਂ ਵੇਚਣਾ।
ਅੱਠ ਦਾ, ਅੱਠ ਦਾ।
ਠੀਕ।
ਨਹੀਂ ਅਗਲਾ ਕਹਿੰਦਾ ਯਾਰ ਅਸੀਂ ਤਾਂ ਮੇਮਣੇ ਲੈਣੇ ਨੇ ਇਹਦੇ, ਤਾਂ ਵੀ ਨਹੀਂ ਚੱਕਰ ਹੈਗਾ।
ਹੂੰ
ਇਹਦਾ ਵਿਚਾਰਾ ਸ਼ੌਂਕ ਨੂੰ ਲਿਆਂਦਾ। ਇਹ ਪੱਠ ਦਾ ਵੀਰੇ ਬਾਈ ਹਜ਼ਾਰ ਆ।
ਯਾਰ ਮੁੱਲ ਇੰਨਾ ਕਿਹੜਾ ਕਾਹਤੋਂ ਕਰਦੇ ਆ?
ਹੈਂ?
ਅੱਠ ਦੰਦ ਲਾਏ ਤੇ ਨਹੀਂ ਗੱਲ ਦੰਦ।
ਬੱਕਰੀਆਂ ਇਹ ਤੋਂ ਗੱਭਣਾ ਹੋਈਆਂ ਹੋਈਆਂ ਨੇ। ਆਹ ਤਿਆਰ ਆ ਸੂਣ ਨੂੰ, ਲੋਹੀ ਬੱਕਰੀ ਖੜੀ ਆ, ਆਹ ਪੱਠ ਗੱਭਣਾ। ਉਹ ਬੱਕਰੀਆਂ ਕਿਹੜੀਆਂ ਆਪਣੀਆਂ ਨੇ ਸਾਰੀਆਂ ਇਹ ਤੋਂ ਲੱਗੀਆਂ ਹੋਈਆਂ।
ਆ ਆ ਵੀ ਆ ਵੀ ਗੱਭਣਾ ਇਹ ਤੋਂ ਹੀ।
ਹਾਂ, ਇਹ ਤੋਂ ਹੀ ਸਾਰੀਆਂ ਗੱਭਣਾ ਨੇ, ਸੱਤ ਬੱਕਰੀਆਂ ਨੇ ਆਪਣੀਆਂ।
ਚਲੋ ਇਹ ਇਹਦੇ ਦੱਸ ਕਿੰਨੇ ਪੈਸੇ ਲੈਣੇ ਇਹਦੇ ਲੋਹੀ ਦੇ?
ਦੇਖ ਲੈ ਵੀਰੇ, ਦੱਸ।
ਲੈ ਤੂੰ ਦੱਸ, ਮੈਂ ਕੀ ਦੱਸਣਾ।
ਮੈਂ ਤਾਂ ਪੰਤਾਲੀ ਹਜ਼ਾਰ ਮੰਗਦਾ।
ਮੁੱਲ ਬਾਹਲਾ ਕਿਹੜਾ ਕਰੀ ਜਾਂਦਾ ਯਾਰ। ਆ ਪੱਠ ਦਾ ਦੇ ਦਈਏ, ਛੇ ਦੰਦ ਦਾ, ਛੇ ਦੰਦ ਹੋਈ ਆ
ਮੁੱਲ ਤਾਂ ਫਿਰ ਤੈਨੂੰ ਪਤਾ
ਚਾਰ ਹੋ ਗਏ, ਛੇ ਵਾਲੇ ਕੱਢ ਲਏ।
ਯਾਰ। ਚਾਰ ਦੰਦ ਪੱਠ ਦੇ ਵੀ ਇੰਨੇ ਪੈਸੇ ਮੰਗੀ ਜਾਣਾ।
ਵੀਰੇ, ਫਿਰ ਇਹਦਾ ਫਿਰ ਚੀਜ਼ ਦੇ ਮੰਗਣੇ ਤਾਂ ਪੈਂਦੇ ਨੇ।
ਛੇ ਆ, ਛੇ ਹੋ ਗਈ।
ਗੁਰੂ ਜੀ ਇੱਧਰ ਸੁਣ, ਚਾਰ ਦੰਦ ਦੇ ਵਿੱਚ ਇਹੋ ਜਿਹੀਆਂ ਵੀ ਖੜੀਆਂ।
ਅੱਜ ਹਵਾ ਚੱਲਦੀ ਹੁੰਦੀ ਫਿਰ ਵੱਧ ਮੰਗਣਾ ਦੀ, ਚੱਲ ਨਹੀਂ ਰਿਹਾ ਦਿਮਾਗ।
ਓਏ ਆਹੋ, ਨਹੀਂ ਉਹ ਤਾਂ ਮੰਗਣ ਨੂੰ ਦੇਖ ਦੇ ਵੀਰੇ, ਜੇ ਤਾਂ ਵੇਚਣ ਆਇਆ ਫਿਰ ਤਾਂ ਕਰ ਕੁਛ, ਨਹੀਂ ਆਪਾਂ ਟਾਈਮ ਨਾ ਖਰਾਬ। ਚਲੋ ਚਲੋ ਚਲੋ, ਛੁੱਟੀ ਕਰੋ, ਛੁੱਟੀ ਕਰੋ, ਛੁੱਟੀ ਕਰੋ।
ਵੇਚ ਦਾਂਗੇ ਵੀਰੇ, ਜਿਹੜਾ ਸ਼ੌਂਕ ਨੂੰ ਲੈ ਕੇ ਜਾਊਗਾ ਦੇ ਦਾਂਗੇ, ਦੇ ਦਾਂਗੇ, ਟੈਨਸ਼ਨ
ਓ ਮੀਂਹ ਆਉਣ ਵਾਲਾ ਬਈ, ਓ ਮੀਂਹ ਆਉਣ ਵਾਲਾ।
ਪਵਾ ਦਾ ਦੇ ਵੀ।
ਵੀਰੇ, ਕਿੰਨੇ ਦਾ ਪਾਉਣਾ ਬੱਕਰਾ?
ਬੱਕਰਾ ਦੱਸਿਆ ਵੀਰੇ ਮੈਂ
ਇੱਕ ਲੱਖ ਰੁਪਏ ਲਾਤਾ, ਹੁਣ ਹੋਰ ਦੱਸ ਕੀ ਕਰਦੀ ਏ?
ਇੱਕ ਲੱਖ ਦਸ ਹਜ਼ਾਰ ਦਾ ਪਾ ਦੇ।
ਕਿੱਥੇ ਵੀਰੇ ਪਾ ਦਾਂਗੇ।
ਉਰੇ ਆ ਜਾ।
ਪੈਣਾ ਕਿੱਥੇ ਐ ਦੱਸ ਦੇ।
ਇੱਕ ਦਾ ਦਾ ਪੈਣਾ ਨਹੀਂ ਯਾਰ।
ਬਹੁਤ ਫਰਕ ਆ, ਬਹੁਤ ਫਰਕ ਆ।
ਸਾਡੇ ਪਿੰਡ ਦੇ ਬੋਲਣਗੇ ਲੱਖ ਰੁਪਏ ਦਾ ਬੱਕਰਾ ਲਿਆ।
ਐ ਤਾਂ ਊਂ ਹੀ ਲੈ ਜਾ ਗੱਲ ਆ ਵੀਰੇ ਕੋਈ।
ਹਾਈਟ ਵੀ ਘੱਟ ਹੀ ਯਾਰ, ਇੰਨੀ ਨਹੀਂ ਗੀ, ਤਰਤਾਲੀ ਇੰਚ ਹਾਈਟ ਆ ਮੁਸ਼ਕਲ ਨਾਲ।
ਮਿਲ ਲਾ ਫਿਰ ਵੀਰੇ, ਫ੍ਰੀ ਦੇ ਦਾਂਗੇ।
ਹਾਂ, ਕਿੰਨੀਆਂ ਹੋਰ ਕਿੰਨੀਆਂ ਹੋਰ ਕਿੰਨੀਆਂ?
ਮਿਣਿਆ ਵੀ ਨਹੀਂ ਹੈਗਾ, ਤੂੰ ਮਿਲ ਲਾ, ਤਰਤਾਲੀ ਹੋਇਆ ਫ੍ਰੀ ਦੇਵਾਂਗੇ।
ਅੱਛਾ ਹੋਰ ਕਿੰਨੀਆਂ, ਕਿੰਨੀ ਹਾਈਟ ਆ?
ਮਿਲ ਲਾ ਪਹਿਲਾਂ ਤੂੰ, ਤਸੱਲੀ ਕਰ ਤੂੰ ਅੱਜ। ਮਿਣਿਆ ਤਾਂ ਹੈ ਨਹੀਂ ਅੱਜ ਖਬਰਾਂ ਮਿਣੋ ਯਾਰ, ਕਰੋ ਵੀਰੇ, ਲੈ ਮਿਣੋ ਮੜਾ ਜਾਨੂੰ।
ਆ ਹੈਗਾ ਸਾਡੇ ਕੋਲ, ਹੈਗਾ ਸਾਡੇ ਕੋਲ। ਹੈਂ, ਨਹੀਂ ਇੰਨੀ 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 ਕੀ ਆ, ਇੰਨੀ ਕੀ ਚੁਤਾਲੀ ਕੀ ਹੋ ਗਈ।
ਮਿਣਤਾ ਸਹੀ ਖਾਨ, ਮਿਣਤਾ ਸਹੀ ਯਾਰ।
ਹਾਂ,
ਚੁਤਾਲੀ ਤਾਂ ਨਹੀਂ, ਮਸਾਂ ਚੁਤਾਲੀ ਹੋਊਗੀ।
ਤੇਰੀ ਛਾਤੀ ਨੂੰ ਉੱਚਾ ਹੋਊ ਸਾਲਾ ਬੱਕਰਾ।
ਚੁਤਾਲੀ ਸਾਢੇ ਚੁਤਾਲੀ ਦੇ ਐਂ ਜੇ ਦੇ ਦੋ।
ਉਧਰ ਥੋੜੋ ਮਿਲਣਾ, ਮੂੰਹ ਵੱਲੇ ਮਿਲੇਗਾ, ਇੱਥੋਂ ਮਿਲਣਾ ਵਾ।
ਮੂੰਹ ਤਾਂ ਚੱਕੇ ਗਰਦਨ ਫੇਰੀ ਪੈਂਦਾ।
ਉਹਦੇ ਰੁਪਈਏ ਅੱਡ ਲੈਣੀ, ਇਹ ਚ ਕਿਹੜੀ ਗੱਲ ਆ, ਜਿਹੜਾ ਪੰਜ ਚਾਰ ਹਜ਼ਾਰ ਰੁਪਈਆ।
ਹਾਂ
ਪੰਤਾਲੀ ਦਾ ਬਹੁਤ ਹੋ ਜਾਂਦਾ ਵੀਰੇ।
ਇੱਕ ਲੱਖ ਦਸ ਹਜ਼ਾਰ ਰੁਪਈਆ ਚਾਚਾ ਕਹਿਤਾ, ਹੁਣ ਦੱਸ ਕੀ ਕਰੀਏ। ਮੰਗਣ ਨੂੰ ਜਿਹੜਾ ਮਰ- ਮਰਜ਼ੀ ਮੰਗੀ ਜਾਵੇ, ਮੰਗਣ ਨੂੰ ਪੰਜ ਲੱਖ ਮੰਗ ਲਾਂਗਾ, ਦਸ ਮੰਗ ਬਈ।
ਚਾਰ ਲੱਖ।
ਵੀਰੇ, ਪਤਾ ਕੀ ਗੱਲ ਆ, ਮੈਂ ਮੁੱਲ ਕਰੀ ਜਾਵਾਂ ਹੁਣ ਆ ਇੰਨਾ ਲੈਣੇ ਨੇ ਫਲਾਣਾ, ਕਿੰਨੇ ਦੀ ਚੀਜ਼ ਆ ਸਭ ਨੂੰ ਪਤਾ
ਇੱਕ ਲੱਖ ਦਸ ਦਾ ਪਾਏਗਾ, ਇੱਕ ਲੱਖ ਪੰਦਰਾਂ ਦਾ ਪਾਏਗਾ, ਇੱਕ ਵੀਹ ਦਾ ਪਾਏਗਾ?
ਕਿ ਨਹੀਂ।
ਚੱਲ ਯਾਰ ਚੱਲੀ ਬਸ। ਠੀਕ ਆ, ਕੰਮ ਐਵੇਂ।
ਚੱਲ ਬਾਈ ਫਿਰ ਇੱਕ ਵੀਹ ਤੱਕ ਤਾਂ ਲਾ ਗਏ। ਬਾਕੀ ਮੁੰਡਾ ਕਹਿੰਦਾ ਮੈਂ ਭਾਈ ਖੁਰਾਕ ਇਦੋਂ ਜ਼ਿਆਦੇ ਪਾ ਚੁੱਕਿਆਗਾ। ਉਹ ਕਹੇਗਾ ਬਣਦਾ ਤਾਂ
ਮੈਂ ਤੈਨੂੰ ਦੱਸਿਆ ਨਾਲ ਵੀ ਸਾਡੇ ਟੱਬਰ ਦੀ ਨਹੀਂ ਹੈਗੀ, ਕਿੰਨਾ ਇਹ ਖਾਂਦਾ ਚੌਧਰੀ ਆਪਣਾ।
ਕੱਲ ਹੀ।
ਹਾਂ
ਠੀਕ ਆ, ਬੱਬਰ ਸ਼ੇਰ ਪਾਲਿਆ ਹੋਇਆ ਫਿਰ ਤਾਂ
ਹਾਂ, ਬੱਬਰ ਸ਼ੇਰ ਜਵਾਕਾਂ ਵਾਂਗੂ ਰੱਖਿਆ ਹੋਇਆ।
ਨਹੀਂ ਠੀਕ ਸੀ ਬੱਕਰਾ ਦਾ।
ਸਹੀ ਆ। ਆਇਆ ਬਾਈ।
ਤੈਨੂੰ ਮੈਂ ਤਾਂ ਹੀ ਤਾਂ ਦੱਸਿਆ।